ਕੀ ਨਾਮ ਹੈ ਜੀ?
ਅਵਤਾਰ ਲਾਲ ਜੀ।
ਹਾਂਜੀ, ਅਵਤਾਰ ਲਾਲ ਜੀ, ਕੀ ਹੋਇਆ ਹਾਦਸਾ, ਕਿੱਥੇ ਹੋਇਆ ਜੀ?
ਅਵਤਾਰ ਲਾਲ। ਉਹ ਬੜੇ ਸੋਹਣੇ ਇਧਰੋਂ ਆਏ, ਇਧਰੋਂ ਆਏ ਮੈਡਮ ਹੁਣੀ, ਇਧਰੋਂ ਗੱਡੀ ਆਈ ਆ, ਉਹ ਅਚਾਨਕ ਲੱਗਾ ਪਤਾ ਉਹਨੇ ਦੇਖੀ ਨਹੀਂ ਗੱਡੀ, ਉਹ ਗੱਡੀ 'ਚ ਲੱਗੇ, ਉਹਦਾ ਬਚਾਅ ਹੋ ਗਿਆ ਬਹੁਤ ਜ਼ਿਆਦਾ। ਐਕਟਿਵਾ ਸਾਰੀ ਭੱਜ ਗਈ, ਉਹਦੇ ਪੈਰ ਤੇ ਲੱਗਦਾ ਫ੍ਰੈਕਚਰ ਹੋ ਗਿਆ ਲੱਗਦਾ, ਉਹਦਾ ਬਚਾਈ ਆ।
ਹੂੰ। ਗੱਡੀ ਕਿਹੜੀ ਸੀਗੀ ਜੀ?
ਗੱਡੀ ਮਾਰੂਤੀ ਕਾਰ ਸੀਗੀ, ਹਿਮਾਚਲ ਨੰਬਰ ਆ।
ਅੱਛਾ ਜੀ, ਕਾਹਦੇ ਵਿੱਚ ਵੱਜੇ ਇਹ?
ਹਾਂ, ਐਕਟਿਵਾ 'ਚ ਵੱਜਾ ਜੀ।
ਇੱਕ ਐਕਟਿਵਾ ਦੇ ਕੌਣ ਕੌਣ ਸੀ
ਐਕਟਿਵਾ ਦੇ ਇਕੱਲੇ ਮੈਡਮ ਹੀ ਸੀਗੇ, ਉਹ ਵੀ ਮੀਆਂ ਬੀਬੀ ਸੀਗੇ।
ਤੇ ਕਾਰ ਸਵਾਰ ਕਿੰਨੇ ਕੁ ਸੀਗੇ?
ਹਾਂਜੀ ਹਾਂਜੀ, ਇਹਨਾਂ ਦੇ ਘਰ ਦੇ ਆ ਰਹੇ ਆ, ਘਰ ਵਾਲੇ ਨੇ ਫੋਨ ਕੀਤਾ, ਕਹਿੰਦਾ ਮਾਰਿਆ ਦਸ ਮਿੰਟ ਚ ਕਹਿੰਦਾ।
ਕੋਈ ਆਇਆ ਹੁਣ ਘਰੋਂ ਜੀ ਕੋਈ ਇਹਨਾਂ ਦਾ? ਅੱਛਾ ਜੀ, ਸਾ- ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ ਹੈਗਾ, ਉਧਰ ਬਚਾਇਆ।
ਤੇ ਅ, ਐਕਟਿਵਾ ਦਾ, ਗੱਡੀ ਦਾ ਕਿੰਨਾ ਕੁ ਨੁਕਸਾਨ?
ਐਕਟਿਵਾ ਦਾ ਉਹ ਕਾਫੀ ਭੱਜੀ ਪਈ ਆ, ਦੇਖੋ ਸਾਹਮਣੇ ਟੁੱਟ ਗਈ ਉਹ ਐਕਟਿਵਾ।
ਅੱਛਾ ਜੀ,
ਤੇ ਗੱਡੀ ਦਾ ਚਲੋ ਮੂਹਰੇ ਬੰਪਰ ਹੀ ਮਾਰੂਤੀ ਕਾਰ ਆ, ਉਹ ਤਾਂ ਪੁਰਾਣਾ ਮਾਡਲ ਹੀ ਆ।
ਕੀ ਲੱਗਦਾ ਮੌਕੇ ਤੇ ਤੁਸੀਂ ਸੀਗੇ?
ਹਾਂ, ਮੌਕੇ ਤੇ ਇੱਥੇ ਸਾਹਮਣੇ ਖੜੇ ਆਪਾਂ, ਇੱਥੇ ਆਹ ਇੱਥੇ ਖੜੇ ਸਾਹਮਣੇ।
ਅੱਛਾ ਜੀ, ਕੀ ਲੱਗਦਾ ਕੋਈ ਕੋਈ- ਕੋਈ ਜਾਨਵਰ ਆਇਆ ਕਿੱਦਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਜਾਨਵਰ ਨਹੀਂ ਆਇਆ, ਉੱਦਾਂ ਹੀ ਉਹਨਾਂ ਨੂੰ ਕ੍ਰਾਸ ਕਰਨ ਲੱਗੇ ਕ੍ਰਾਸ ਕਰਨ ਲੱਗੇ ਸੀਗੇ, ਉਹ ਗੱਡੀ 'ਚ ਮਾਰੂਤੀ 'ਚ ਲੱਗੇ, ਤੇਜ਼ ਸੀਗੀ ਮਾਰੂਤੀ ਕਾਰ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਸੁਖਰਾਮ ਬਾਈ ਜੀ।
ਸੁਖਰਾਮ ਜੀ, ਕਿੱਥੇ ਦੇ ਰਹਿਣ ਵਾਲੇ?
ਮੈਂ ਉਧਰ ਚਿੰਤਪੁਰਨੀ ਦਾ।
ਚਿੰਤਪੁਰਨੀ ਦਾ। ਇਹ ਕਿੱਦਾਂ ਹਾਦਸਾ ਹੋ ਗਿਆ ਜੀ?
ਬਾਊ ਜੀ, ਮੈਂ ਉਧਰ ਆ ਰਿਹਾ ਸੀ ਲੁਧਿਆਣੇ ਤੋਂ, ਇਹ ਇੱਕਦਮ ਉਧਰੋਂ ਸਿੱਧੀ ਆਈ ਲੜਕੀ, ਵਿੱਚ ਆ ਗਈ।
ਅੱਛਾ ਜੀ, ਅ, ਅਚਾਨਕ ਹੀ ਹੋ ਗਿਆ ਹਾਦਸਾ?
ਹਾਂਜੀ ਹਾਂਜੀ ਹਾਂਜੀ।
ਕੋਈ ਨੁਕਸਾਨ ਹੋਇਆ ਕੋਈ?
ਨੁਕਸਾਨ ਤੋਂ ਕੁਛ ਨਹੀਂ ਹੋਇਆ, ਕੁਛ ਵੀ ਨਹੀਂ, ਵੈਸੇ ਕਿਆ ਨੁਕਸਾਨ ਹੋਣਾ।
ਗੱਡੀ ਦਾ ਹੋਇਆ ਨੁਕਸਾਨ? ਹੁਣ ਕੀ ਕੋਈ ਗੱਲ ਮੁੱਕੀ ਜਾਂ ਕਿੱਦਾਂ ਜੀ?
ਉਹ ਕਹਿੰਦੇ ਜਾਓ ਤੁਸੀਂ, ਇਹੀ ਬੋਲਦੇ ਆ।
ਅੱਛਾ ਜੀ, ਕੋਈ ਤੁਹਾਡੇ ਤਾਂ ਨਹੀਂ ਸੱਟ ਸੱਟ ਚੋਟ ਤੁਹਾਡੇ ਤਾਂ ਨਹੀਂ ਲੱਗੀ?
ਹਾਂਜੀ ਹਾਂਜੀ। ਨਹੀਂ ਜੀ, ਕੁਛ ਨਹੀਂ।
ਤੇ ਤੁਹਾਡੇ ਨਾਲ ਕੌਣ ਕੌਣ ਸੀ ਜੀ?
ਮੇਰੀ ਘਰ ਵਾਲੀ, ਮੇਰੇ ਬੱਚੇ ਆ ਦੋ ਲੜਕੇ।
ਨਹੀਂ ਨਹੀਂ, ਕਹਿਣਾ ਕੀ ਆ, ਚਲੋ
ਹਾਂਜੀ।
ਤੇ ਉਹ ਮੈਡਮ ਇਕੱਲੇ ਹੀ ਸੀਗੇ? ਨਹੀਂ, ਉਹ ਇਕੱਲੇ ਹੀ ਸੀਗੇ?
ਉਹ ਸਕੂਟਰੀ ਵਾਲੀ ਇਕੱਲੀ ਸੀਗੀ ਜੀ।
ਤੇ ਹੁਣ ਉਹਨਾਂ ਦੇ ਘਰ ਦੇ ਆਏ, ਕੀ ਕਹਿੰਦੇ ਉਹ?
ਨਹੀਂ, ਉਹ ਕਹਿੰਦੇ ਉਹ ਕੋਈ ਨਾ ਕਰਦੇ ਹੀ ਆ, ਖੜੇ ਆ।
ਕਹਿੰਦੇ ਜਾਓ ਤੁਸੀਂ।
ਬਚਾਅ ਹੋ ਗਿਆ?
ਹਾਂ- ਹਾਂਜੀ, ਉਹ ਵੈਸੇ ਬਚਾਈ ਹੈ ਬਾਊ ਜੀ।
ਤੁਹਾਡੇ ਤਾਂ ਨੀ ਲੱਗੀ ਸੱਟ ਚੋਟ?
ਨਹੀਂ ਜੀ ਨਹੀਂ।
ਉਹਨਾਂ ਦੇ ਥੋੜੀ ਲੱਗੀ ਸੱਟ?
ਉੱਦਾਂ ਮਾੜੀ ਮੋਟੀ ਨਾਲ ਪਈ ਗਈ, ਡਿੱਗ ਪਈ।
ਦੇਖੋ ਭਾਜੀ, ਅਹ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਲੁਧਿਆਣੇ ਤੋਂ ਆ ਰਿਹਾ ਜੀ, ਮੈਂ ਘਰ ਜਾ ਰਿਹਾ ਚਿੰਤਪੁਰਨੀ।
ਅੱਛਾ ਜੀ, ਵਾਪਸੀ ਕਰ ਰਹੇ ਸੀ?
ਹਾਂਜੀ ਹਾਂਜੀ, ਵਾਪਸੀ।
ਹਾਂ ਭਾਜੀ।
ਐਸਆਈ ਹਰਦੀਪ ਸਿੰਘ।
ਜੀ ਸਰ, ਇਹ ਕੀ ਹਾਦਸਾ ਹੋਇਆ, ਕਿਹੜੀ ਜਗ੍ਹਾ ਜੀ?
ਇਹ ਸਰ ਰੋਸ਼ਨ ਗਰਾਊਂਡ ਨੂੰ ਜਾਂਦਾ ਹੈ ਆਪਣੇ ਟਾਂਡਾ ਰੋਡ ਤੋਂ।
ਸਾਹਮਣੇ ਦੇਖਿਓ ਜੀ।
ਉੱਥੇ ਇਹਦੇ ਮਾਰੂਤੀ ਕਾਰ ਦਾ ਤਾਂ ਐਕਟਿਵਾ ਦਾ ਐਕਸੀਡੈਂਟ ਹੋਇਆ ਤੇ ਜਿਸ ਲੇਡੀਜ਼ ਦੇ ਪੈਰ ਤੇ ਸੱਟ ਲੱਗੀ ਆ ਤੇ ਲੇਡੀਜ਼ ਕਹਿੰਦੀ ਵੀ ਆਪਣੇ ਘਰ ਵਾਲੇ ਦੇ ਨਾਲ ਹਸਪੀਟਲ ਚਲੇ ਗਈ ਆ, ਵੀ ਉਹਦੇ ਘਰ ਵਾਲੇ ਵੀ ਕਹਿੰਦੇ ਵੀ ਸੱਟ ਬਚਾ ਆ, ਆਪਾਂ ਕੋਈ ਕਾਰਵਾਈ ਨਹੀਂ ਕਰਵਾਉਣੀ, ਤੇ ਵੀ ਘਰ ਵਾਲੇ ਨੂੰ ਜਾਣ ਦੋ, ਉਹਨਾਂ ਦੀ ਆਪਸ ਵਿੱਚ ਸਹਿਮਤੀ ਸੀ, ਇਸ ਕਰਕੇ ਜਾਣਦੇ ਤਾਂ ਲੇਡੀਜ਼ ਹਸਪੀਟਲ ਲੈ ਗਏ ਪੱਟੀ ਕਰਾਉਣ ਲਈ।
ਅੱਛਾ ਜੀ। ਜੀ। ਅੱਛਾ ਜੀ। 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 ਜੀ।
ਬਾਕੀ ਸਭ ਠੀਕ ਠਾਕ ਆ।
ਠੀਕ ਹੈ ਜੀ, ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਸਰ, ਕੁਛ ਨੁਕਸਾਨ ਨਹੀਂ ਹੋਇਆ, ਠੀਕ ਠਾਕ ਆ ਸਭ।
ਇਹ ਗੱਡੀ ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀ ਜੀ?
ਸਰ ਅਸੀਂ ਉਧਰੋਂ ਚਿੰਤਪੁਰਨੀ ਸਾਈਡ ਆ ਰਹੇ ਸੀ, ਸਾਨੂੰ ਫੋਨ ਆਇਆ, ਇਹ ਕਰਕੇ ਅਸੀਂ ਪੰਜਾਂ ਸੱਤਾਂ ਮਿੰਟਾਂ 'ਚ ਇੱਥੇ ਪਹੁੰਚ ਗਏ ਤੇ ਪਹੁੰਚ ਕੇ ਆ ਕੇ ਹਾਲਾਤ ਦੇਖੇ ਤਾਂ ਉਹ ਲੇਡੀਜ਼ ਨੂੰ ਹਸਪੀਟਲ ਭਜਾ ਤਾ ਉਹਦੇ ਘਰ ਦੇ ਨਾਲ, ਤੇ ਕਾਰ ਵਾਲਿਆ ਉਹ ਕਹਿੰਦੇ ਸਾਡੀ ਸਹਿਮਤੀ, ਕੋਈ ਕਾਰਵਾਈ ਨਹੀਂ ਕਰਾਉਣੀ, ਕਾਰ ਵਾਲੇ ਨੂੰ ਸੈਟਿਸਫਾਈ ਸੀ, ਭੇਜਤਾ ਜੀ।
ਜੀ। ਜੀ। ਜੀ। ਜੀ। ਤੇ ਇਹ ਗੱਡੀ ਕਿੱਥੋਂ ਆ ਰਹੀ ਸੀਗੀ ਜਿਹੜੀ ਵੱਜੀ ਹੈ ਜੀ ਮਾਰੂਤੀ?
ਇਹ ਲੁਧਿਆਣੇ ਤੋਂ ਆ ਰਹੀ ਸੀ ਜੀ, ਚਿੰਤਪੁਰਨੀ ਜਾਣੀ ਸੀ,
ਜੀ, ਇਹ ਹਿਮਾਚਲ ਦੇ ਰਹਿਣ ਵਾਲੇ ਸੀਗੇ ਜੀ?
ਹਿਮਾਚਲ ਦੇ ਰਹਿਣ ਵਾਲੇ ਸੀ।
ਤੇ ਐਕਟਿਵਾ ਸਵਾਰ ਦਾ ਇੱਥੇ ਲਾਗੇ ਹੀ ਘਰ ਸੀਗਾ?
ਐਕਟਿਵਾ ਸਵਾਰ ਦਾ ਇੱਥੇ ਲਾਗੇ ਘਰ ਆ ਜੀ, ਨਜ਼ਦੀਕ ਹੀ।
ਜੀ।
ਹਾਂਜੀ, ਉਹਦਾ ਹਸਬੈਂਡ ਆ ਗਿਆ ਸੀ ਤਾਂ ਉਹ ਲੈ ਗਏ ਨਾਲ।
ਮੌਕੇ ਤੇ ਉਹਦੇ ਫਿਰ ਪ- ਪਤੀ ਆ ਗਏ?
ਹਾਂਜੀ, ਪਤੀ ਉਹਦਾ ਆ ਗਿਆ ਸੀ, ਉਹ ਲੈ ਗਏ।